ਬਾਈ ਹੋਰੀ ਵੀ, ਮੋਹਨ ਹੋਰੀ ਵੀ ਬਾਹਰੋਂ ਆਏ ਹੋਏ ਆ, ਇਹਨਾਂ ਤੋਂ ਵੀ ਪੁੱਛ ਲਿਆ ਜੇ ਭਾਵੇਂ। ਬਾਹਰ ਦੀ ਦੁਨੀਆ ਤਾਈਂ ਇੰਟਰਨੈਸ਼ਨਲ ਪੱਧਰ ਦੇ ਗੀਤ, ਗੀਤ ਦੀ ਬਜਾਏ ਲੋਕ ਗੀਤ ਬਣ ਗਏ। ਬਹੁਤ ਵਾਰੀ ਸਾਨੂੰ ਬਹੁਤ ਸਾਰੇ ਯੰਗ ਅੜ ਕੇ ਖੜ ਜਾਂਦੇ ਨੇ, 4-4 5-5 ਵਾਰੀ ਵੀ ਗਾਉਣਾ ਪੈਂਦਾ ਵਿਆਹਾਂ ਸ਼ਾਦੀਆਂ 'ਚ। ਔਰ ਬਹੁਤ ਹੀ ਪਿਆਰਾ ਗੀਤ, ਜਿਨ੍ਹਾਂ ਦੀ ਇੱਥੇ ਥੋੜਾ ਜਿਹਾ ਲਗਨ 'ਚ ਫਰਕ ਪਿਆ ਨਾ, ਉਹ ਆਪਣੀਆਂ ਆਪਣੀਆਂ ਭਾਵਨਾ ਬਿਰਤੀ ਇਕਾਗਰ ਕਰਕੇ ਉੱਥੇ ਲੈ ਚੱਲੋ, ਲੈ ਗਾਉਣ ਲੱਗੇ ਅਸੀਂ ਗੀਤ ਸੁਣ ਸਕਦੇ।
ਉਹ ਕਾਲਾ ਵੀ ਲਾਈਵ ਲਾਉਣਾ ਇਹ ਵੀ ਲਾਉਣਾ। ਫਿਰ ਇਹਦੀ ਕਦੋਂ ਕਰਦੇ ਹੋ ਫਿਰ ਤੁਸੀਂ?
ਸਹਿਜ ਸੁਭਾਅ ਮੈਂ ਵਸਲ ਦੀ ਗੱਲ ਕੀਤੀ, ਅੱਗੋਂ ਹੱਸ ਕੇ ਕਿਹਾ ਦਿਲਦਾਰ ਪਰਸੋਂ। ਸਾਡੇ ਬੱਚੇ ਵਰਗੀ ਛੋਟੀ ਭੈਣ ਹੈ। ਕਈ ਵਾਰ ਮਾਹੌਲ ਐਸਾ ਹੁੰਦਾ ਹੈ ਕਿ ਮੈਂ ਤੇ ਤੋਂ ਮਾਫੀ ਚਾਹੁੰਦਾ, ਕਈ ਵਾਰ ਮੇਰੇ ਨਾਲ ਨਾਰਾਜ਼ ਇਸ ਗੱਲੋਂ ਹੋ ਜਾਂਦੀ ਵੀ ਇਹ ਕੋਈ ਨੂੰ ਹੋਰ ਨੂੰ ਗਾਉਣ ਨਹੀਂ ਦਿੰਦਾ, ਪਰ ਇਹ ਗਿਲਾ ਨਹੀਂ ਹੈ ਬੇਟੇ। ਜੇ ਲੋਕ ਸੁਣਦੇ ਮੈਂ ਤਾਂ ਗਾ ਲੈਂਦਾ, ਨਹੀਂ ਤਾਂ ਮੈਂ ਤਾਂ ਹੁਣੇ ਵੀ ਬਹਿ ਸਕਦਾ। ਮੈਨੂੰ ਕਦੇ ਵੀ ਮੈਂ ਚਾਹੁੰਦਾ ਨਹੀਂ ਕਿਸੇ ਦਾ ਦਿਲ ਦੁਖਾਵਾਂ। ਤੇ ਲਓ ਦੋ ਲੈਣਾ। ਪਰਸੋਂ ਲੰਘ ਗਈ ਵੇਂਦੀਆਂ ਵੇਂਦੀਆਂ ਦੀ, ਤੇ ਅਜੇ ਆਈ ਨਾ ਮੇਰੀ ਸਰਕਾਰ ਪਰਸੋਂ। ਇਹ ਤਾਂ ਸੋਹਣਿਆਂ ਦੇ ਨਾਲ ਕਰੀਦੀ ਨੀ, ਤੇਰੇ ਆੜੀ ਇੱਕ ਦਾ ਤੈਨੂੰ ਕਰਤਾਰ ਪਰਸੋਂ। ਕਹਿੰਦੇ ਸੋਹਣਿਆਂ ਦੀ ਪਰਸੋਂ ਨਹੀਂ ਆਉਂਦੀ, ਤੇ ਤਾਈਓ ਆਈ ਨੀ ਮੇਰੀ ਸਰਕਾਰ ਪਰਸੋਂ। ਉਹ ਕਾਲਜ ਵਿੱਚ ਮਾਰਾਂ ਗੇੜਾ, ਕਾਲਜ ਵਿੱਚ ਮਾਰਾਂ ਗੇੜਾ, ਵੇਖਣ ਨੂੰ ਮੁਖੜਾ ਤੇਰਾ। ਕਾਲਜ ਵਿੱਚ ਮਾਰਾਂ ਗੇੜਾ, ਵੇਖਣ ਨੂੰ ਮੁਖੜਾ ਤੇਰਾ। ਕਿੱਥੇ ਜਾ ਰਹਿ ਗਈ ਨੀ, ਸੁਪਨਾ ਹੋ ਗਈ ਪਾਲੀਏ, ਮਿਲਣੋਂ ਵੀ ਰਹਿ ਗਈ ਨੀ, ਸੁਪਨਾ ਹੋ ਗਈ ਪਾਲੀਏ, ਉਹ ਮਿਲਣੋਂ ਵੀ ਰਹਿ ਗਈ ਨੀ, ਸੁਪਨਾ ਹੋ ਗਈ ਪਾਲੀਏ।
ਲੈਟਰ ਸੀ ਲਿਖਦੀ ਤੈਨੂੰ, ਬਾਪੂ ਨੇ ਵੇਖਿਆ ਮੈਨੂੰ। ਲੈਟਰ ਸੀ ਲਿਖਦੀ ਤੈਨੂੰ, ਬਾਪੂ ਨੇ ਵੇਖਿਆ ਮੈਨੂੰ। ਪੱਟੀ ਗੁੱਤ ਮੇਰੀ ਵੇ ਪੜਨੋਂ ਹਟਾਲੀ ਮਾਪਿਆਂ, ਪਾਲੀ ਹੁਣ ਤੇਰੀ ਵੇ ਪੜਨੋਂ ਹਟਾਲੀ ਮਾਪਿਆਂ, ਪਾਲੀ ਹੁਣ ਤੇਰੀ ਵੇ ਪੜਨੋਂ ਹਟਾਲੀ ਮਾਪਿਆਂ।